ਮੇਰਾ ਨਾਮ ਵਿਨੈ ਕੁਮਾਰ ਮੱਖਣੀ ਆ।
ਸਰ, ਇਹ ਕੀ ਚੀਜ਼ ਬਣਾ ਰਹੇ?
ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ?
ਸਰ, ਇਹ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, 4 ਹਫ਼ਤੇ ਬਣਦੇ ਆ ਐਤਵਾਰ ਨੂੰ।
ਉਹ ਤਾਂ 11 ਮਹੀਨੇ ਨਹੀਂ ਬਣਦੇ?
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ?
ਸਰ, ਬਟਾਲਿਓਂ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ, ਇਹ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੌਗਾਤ ਹੈ, ਸਾਉਣ ਦੇ ਮਹੀਨੇ ਸੌਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਰ, ਇਹ ਚਾਵਲਾਂ ਦੀ ਬਣਦੀ ਆ। 10-15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗ੍ਰੈਂਡਰ ਕਰਕੇ ਫਿਰ ਅਸੀਂ 5-6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੁੰਦੇ ਆ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ 100-150 ਸਾਲ ਪੁਰਾਣੀ ਹੋਏਗੀ। ਸਾਨੂੰ 100 ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ?
ਸਰ, ਮੇਰੀ ਤੇ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ?
100% ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਉੱਥੇ ਲੋਕੀ ਆਉਂਦੇ?
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ, ਸਪੈਸ਼ਲ ਇਹਦੇ ਹੀ, ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ।
ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ ਗੁਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ। ਤੇ ਗੁਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਣੇ ਹੀ ਮਿਲਣੇ ਆ।
ਇੰਡੀਆ 'ਚ ਵੀ ਜਾਂਦੇ, ਇੰਡੀਆ ਤੋਂ ਬਾਹਰ ਵੀ ਜਾਂਦੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ। ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਜਿਸ ਤਰ੍ਹਾਂ ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ, ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿਲੋ ਪਾ ਦਿਓ, ਅੱਧਾ ਕਿਲੋ ਪਾ ਦਿਓ, ਪਾਅ ਪਾ ਦਿਓ, 2 ਕਿਲੋ ਪਾ ਦਿਓ।
ਇੱਕ ਜਿਹੜੀ ਸਾਉਣ ਦੇ ਮਹੀਨੇ ਦੀ ਇਹ ਸੁਗਾਤ ਹੈ?
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, 11 ਮਹੀਨੇ ਨਹੀਂ?
ਅੱਗੇ ਪਿੱਛੇ ਨਹੀਂ ਮਿਲਣਾ।